ਸਾਨੂੰ ਕੋਈ ਡਰ ਨਹੀਂ ਸਾਨੂੰ ਕੋਈ ਖਾਫ ਨਹੀਂ ਪਰ ਗੱਲ ਸਪਸ਼ਟ ਹੋ ਗਈ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਸਿਆਸੀ ਹਮਾਮ ਦੇ ਅੰਦਰ ਪ੍ਰਤਾਪ ਸਿੰਘ ਬਾਜਬਾ ਕਾਂਗਰਸ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਸਾਰੇ ਇਕੱਠੇ ਨੇ ਸਾਰੇ ਨਸ਼ਿਆਂ ਦੇ ਵਪਾਰੀਆਂ ਨੂੰ ਬਚਾਉਣ ਦੇ ਲਈ ਸਾਰੇ ਡਰਗ ਮਾਫੀਆ ਦੇ ਨੂੰ ਬਚਾਉਣ ਦੇ ਲਈ ਇੱਕ ਮੁਠ ਦੇ ਇੱਕ ਝੋਟ ਨੇ ਸਾਰੇ ਪੰਜਾਬ ਦੇ ਗੈਂਗਸਟਰਾਂ ਨੂੰ ਬਚਾਉਣ ਦੇ ਲਈ ਇੱਕ ਮੁਟ ਨੇ ਜੁਟਨੇ ਕਿਉਂਕਿ ਥੋੜੇ ਦਿਨ ਪਹਿਲਾਂ ਜਿਸ ਦਿਨ ਪੰਜਾਬ ਦਾ ਸੈਸ਼ਨ ਸ਼ੁਰੂ ਹੋਇਆ ਸੀਗਾ ਵੀਰਵਾਰ ਨੂੰ ਸਵੇਰੇ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਕਿਹਾ ਸੀਗਾ ਕਿ ਜੋ ਵਪਾਰੀ ਅਬੋਹਰ ਦੇ ਅੰਦਰ ਕਪੜਾ ਵਪਾਰੀ ਦਾ ਮਰਡਰ ਹੋਇਆਗਾ ਉਹਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਦੇ ਲਈ ਆ ਔਰ ਮੈਂ ਵੀ ਕਿਹਾ ਸੀਗਾ ਕਿ ਲਾਰੈਂਸ ਬਿਸ਼ਨੋਈ ਸਾਬਰਮਤੀ ਦੀ ਉਸ ਜੇਲ੍ਹ ਦੇ ਅੰਦਰ ਬੰਦਾ ਜੇ ਜੇਲ੍ਹ ਦਾ ਰਾਜ ਪ੍ਰਬੰਧ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲੇ ਆ ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇ ਕਿ ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਹੋਮਲੇਸ ਸਾਹਿਬ ਆਉਂਦੇ ਨੇ ਕਿ ਜਦੋਂ ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗੀਆਂ ਹੋਣ ਲੱਗੀਆਂ ਉਹਨਾਂ ਦੇ ਸਾਹਮਣੇ ਆਉਣ ਲੱਗੀਆਂ ਕਿ ਯਾਰ ਸਾਰੇ ਮਿਲੇ ਹੋਏ ਨੇ ਤਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰ ਰਹੇ ਨੇ ਕਿ ਤਾਂ ਇਹਨਾਂ ਨੇ ਪੈਂਤੜਾ ਪੜਾਇਆ ਕਿ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਡਰਾ ਲਓ ਤਮ ਕਾਲੂ ਜ਼ਿਲ੍ਹਾ ਚ ਬੰਦ ਕਰ ਲੋ ਔਰ ਇਹ ਸਹਾਇਤਾ ਕੌਣ ਕਰ ਰਿਹਾ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਨੇ ਸਹਾਇਤਾ ਕੀਤੀ ਪਰ ਲੇਕਿਨ ਆਮ ਆਦਮੀ ਪਾਰਟੀ ਨਾ ਡਰਨ ਵਾਲੀ ਆ ਨਾ ਝੁਕਣ ਵਾਲੀ ਆ ਅਸੀਂ ਲੋਕਾਂ ਦੇ ਹੱਕ ਵਿੱਚ ਲੜਨ ਵਾਲੇ ਆ ਲੋਕਾਂ ਦੇ ਹੱਕ ਵਿੱਚ ਖੜਨ ਵਾਲੇ ਆ ਲੋਕਾਂ ਦੇ ਹੱਕ ਵਿੱਚ ਖੜਾਂਗੇ ਲੋਕਾਂ ਲਈ ਲੜਾਂਗੇ ਔਰ ਪੰਜਾਬ ਚੋਂ ਡਰਗ ਮਾਫੀਆ ਖਤਮ ਕਰਾਂਗੇ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ ਇਹ ਆਮ ਆਦਮੀ ਪਾਰਟੀ ਦਾ ਬਿਲਕੁਲ ਸਪੱਸ਼ ਅਦੇਸ਼ਾ ਸਪੱਸ਼ ਨਾਰਾਗਾ ਔਰ ਸਰਕਾਰ ਦਾ ਸਪੱਸ਼ ਜਿਹੜਾ ਹੈਗਾ ਸੰਕੇਤ ਆ ਸਪੱਸ਼ ਬੂਤਦ੍ਰੇਸ਼ੀ ਲਗਾਤਾਰ ਕੰਮ ਕਰ ਰਿਹਾ ਮੈਨੂੰ ਮੈਂ ਬਿਲਕੁਲ ਸਪੱਸ਼ ਕਰ ਦਾਂਗਾ ਅੱਜ ਮੀਡੀਆ ਦੇ ਜ਼ਰੀਏ ਕਿ ਭਾਰਤੀ ਜਨਤਾ ਪਾਰਟੀ ਨੇ ਲਾਰੈਂਸ ਮਸ਼ਰੋਈ ਨੂੰ ਇਸ ਲਈ ਆਪਣੇ ਗੁਜਰਾਤ ਜ਼ਿਲ੍ਹੇ ਚ ਰੱਖਿਆਗਾ ਕਿ ਜਿੱਥੇ ਆਪੋ ਜੀ ਦੀ ਸਰਕਾਰਾਂ ਨੇ ਜੀਆਂ ਚਾਹੇ ਉਹ ਪੰਜਾਬ ਆ ਚਾਹੇ ਉਹ ਹਿਮਾਚਲ ਪ੍ਰਦੇਸ਼ ਆ ਚਾਹੇ ਉਹ ਤਾਮਿਲ ਲਾਡੂ ਆ ਚਾਹੇ ਉਹ ਵੈਸਟ ਬੰਗਾਲਾ ਚਾਹੇ ਉਹ ਕੇਰਲਾਗਾ ਉਥੇ ਟਾਰਗੇਟਿੰਗ ਕਿਲਿੰਗ ਹੁੰਦੀ ਆ ਉਥੇ ਲੋਕਾਂ ਨੂੰ ਚੁਣ-ਚੁਣ ਕੇ ਮਾਰਿਆ ਜਾਂਦਾਗਾ ਖਾਸ ਕਰਕੇ ਵਪਾਰੀਆਂ ਨੂੰ ਵਪਾਰੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾਗਾ ਕਿ ਵਪਾਰੀਆਂ ਦੇ ਅੰਦਰ دہشت ਦਾ ਮਾਹੌਲ ਪੈਦਾ ਕੀਤਾ ਜਾਵੇ ਉਹਨਾਂ ਨੂੰ ਡਰਾਇਆ ਜਾਵੇ ਔਰ ਇਹ ਕਹਿਇਆ ਜਾਂਦਾ ਕਿ ਸੂਬਾ ਸਰਕਾਰ ਫੇਲ ਆ ਔਰ ਡਰਾ ਕੇ ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ ਇਸੇ ਗੱਲ ਕਰਕੇ ਉਥੇ ਰੱਖਿਆ ਕਿਉਂ ਭਾਈ ਗੁਜਰਾਤ ਕਿਉਂ ਨਹੀਂ ਕਟਵਾਮਾ ਹੁੰਦੀਆਂ ਜੇ ਜੇਲ੍ਹ ਦੇ ਅੰਦਰ ਗੁਜਰਾਤ ਬੰਦਾ ਉਥੋਂ ਕਟਵਾਮਾ ਕਿਉਂ ਨਹੀਂ ਕਿੰਦੀਆਂ ਉਥੋਂ ਰੈਂਸਮ ਕਾਲਸ ਉਥੋਂ ਮੋਬਾਈਲ ਫੋਨ ਦੇ ਜਰੀਏ ਕਾਲਸ ਦੇਸ਼ਵਰਤ ਕਿਉਂ ਹੁੰਦੀਆਂ ਨੇ ਇਹਦਾ ਮਤਲਬ ਕੀ ਆ ਕਿ ਗੁਜਰਾਤ ਜੇਲ੍ਹ ਦੇ ਅੰਦਰ ਇੱਕ ਬਹੁਤ ਵੱਡਾ ਨੈਟਵਰਕ ਜਿਹੜਾ ਬਣਾਇਆ ਗਿਆਗਾ ਕਿ ਇੱਥੋਂ ਬੈਠ ਕੇ ਪੂਰੇ ਦੇਸ਼ ਪਰਦੇ ਵਪਾਰੀਆਂ ਨੂੰ ਡਰਾਇਆ ਜਾਵੇ ਆਪੋਜੀਸ਼ਨ ਦੇ ਸਟੇਟ ਦੇ ਲੋਕਾਂ ਨੂੰ ਡਰਾਇਆ ਜਾਵੇ ਤਾਂ ਕਿ ਉੱਥੇ دہشت ਦਾ ਮਾਹੌਲ ਹੋਵੇ ਔਰ ਉਸ دہشت ਦੇ ਮਾਹੌਲ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਆਪਣੀ ਸਿਆਸੀ ਜ਼ਮੀਨ ਪੈਦਾ ਕਰੇ ਆਪਣੀ ਸਿਆਸੀ ਜ਼ਮੀਨ ਦੇ ਅੰਦਰ ਆਪਣੀ ਆਪਣੀਆਂ ਵੋਟਾਂ ਦੇ ਬੀਜ ਬੀਜੇ ਪਰ ਲੇਕਿਨ ਪ੍ਰਾਭੂ ਪੰਜਾਬ ਜਿਹੜਾਗਾ ਪੰਜਾਬ ਉਹ ਸੂਬਾਗਾ ਜਿੱਥੇ ਕਦੇ ਨਫਰਤ ਦੇ ਬੀਜ ਪੈਦਾ ਨਹੀਂ ਹੋਏ ਬਹੁਤ ਸਾਰੀਆਂ ਪਾਰਟੀਆਂ ਜਾਂ ਕਾਂਗਰਸ ਪਾਰਟੀ ਨੇ ਬਾਜ਼ੂਰ ਲਾਇਆ ਭਾਰਤੀ ਜਨਤਾ ਪਾਰਟੀ ਨੇ ਬਹੁਤ ਜ਼ੋਰ ਲਾਇਆ ਬਹੁਤ سارے ਲੋਕ ਆਏ ਪਰ ਲੇਕਿਨ ਪੰਜਾਬੀ ਭਾਈਚਾਰਾ ਇਕੱਠਾਗਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਦੇ ਅੰਦਰ ਕਦੇ ਵੀ ਨਫਰਤ ਦੇ ਬੀਜ ਜਿਹੜੇ ਪੈਦਾ ਨਹੀਂ ਹੋ ਸਕੇ ਸੋ ਬਿਲਕੁਲ ਭਾਰਤੀ ਜਨਤਾ ਪਾਰਟੀ ਜਿੰਨਾ ਮਰਜ਼ੀ ਜ਼ੋਰ ਲਾ ਲੇ ਅਸੀਂ ਨਾ ਡਰਨ ਵਾਲਿਆਂ ਨਾ ਚੁੱਕਣ ਵਾਲਿਆਂ ਅਸੀਂ ਲੜਾਈ ਲੜਦੇ ਰਵਾਂਗੇ ਔਰ ਜੋ ਤਾਕਤਾਂ ਸਾਨੂੰ ਬਾਬਾ ਸਾਹਿਬ ਭੀਮਰਾਓ ਬੇੜਕਰ ਜੀ ਨੇ ਸਭ ਧਾਨ ਦੇ ਰਾਹ ਦਿੱਤੀਆਂ ਨੇ ਗਿਆ ਸਾਨੂੰ ਬੋਲਣ ਦਾ ਅਧਿਕਾਰ ਦਿੱਤਾਗਾ ਸਾਡੀ ਜ਼ੁਬਾਨ ਦਿੱਤੀ ਆ ਸਾਨੂੰ ਅਧਿਕਾਰ ਦਿੱਤਾ ਕਿ ਤੁਸੀਂ ਬੋਲੋ ਲੋਕਾਂ ਦੀ ਅੱਖ ਦੀ ਗੱਲ ਕਰੋ ਉਸ ਦੇ ਰਾਹੀਂ ਅਸੀਂ ਬੋਲਦੇ ਰਹਿਾਂਗੇ ਪਰ ਲੇਕਿਨ ਮੈਂ ਇੱਕ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ ਆਜ ਮੈਂ ਚੰਡੀਗੜ੍ਹ ਪੁਲਿਸ ਦਾ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ ਕਿ ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਕਿੰਨੀ ਤੇਜ਼ੀ ਦੇ ਨਾਲ ਐਕਸ਼ਨ ਕਰਦੀ ਆ ਚੰਡੀਗੜ੍ਹ ਦੀ ਪੁਲਿਸ ਜਿਹੜੀ ਆ ਬੜਾ ਤੇਜ਼ੀ ਦੇ ਨਾਲ ਐਕਸ਼ਨ ਕਰਦੀ ਆ ਇੱਕ ਰੈਟ ਪਿਟੀਸ਼ਨ ਨੰਬਰ ਸੀਆਰਮ ਸੀਆਰਮ ਨੰਬਰ 5292 ਅਵਲਿਕ 2024 ਆ 11785 2024 ਇੱਕ ਰੈਟ ਪਟੀਸ਼ਨ ਫਾਈਲ ਜਿਹੜੀ ਆ सुरेंद्र ਕੁਮਾਰ ਨਦਰ ਦੇ ਨਾਮ ਦੇ ਉੱਤੇ ਫਾਈਲ ਹੁੰਦੀ ਆ ਰੈਟ ਪਟੀਸ਼ਨ ਫਾਈਲ ਹੁੰਦੀ ਆ ਜਿਹਦੇ ਰਾਹੀਂ ਜਿਹਦੇ ਰਾਹੀਂ ਇਹ ਪਤਾ ਚੱਲਦਾਗਾ ਕਿ ਯੂਟੀ ਦੇ ਅੰਦਰ ਕਿ ਜਿਹੜੀ ਚੰਡੀਗੜ੍ਹ ਪੁਲਿਸ ਆ ਉਹਦੇ ਅੰਦਰ 15 155 ਮੈਂ ਅੰਕੜਾ ਸ਼ੇਅਰ ਕਰਦਾਗਾ 155 2024 ਤੱਕ 25747 ਜੜੀਆਂ ਕੰਪਲੇਂਟਸ ਖਾਸ ਕਰਕੇ ਸਾਈਬਰ ਕਰਾਇਮ ਦੀਆਂ ਪੈਟੀ ਆਫੈਂਸਸ ਦੀਆਂ ਫੈਮਿਲੀ ਮੈਟਰ ਦੀਆਂ ਲੋਕਾਂ ਦੀ ਲੜਾਈ ਦੀਆਂ ਲੁੱਟਾਂ ਖੋਹਾਂ ਦੀਆਂ ਠੱਗੀ ਦੀਆਂ ਚੀਟਿੰਗ ਦੀਆਂ ਇਹ ਦਰਜ ਹੁੰਦੀਆਂ ਨੇ ਜਿੰਨਾਂ ਵਿੱਚੋਂ 18464 ਜੜੀਆਂ ਕੰਪਲੇਂਟ ਨੇ ਉਹ ਡਿਸਪੋਜ਼ ਆਫ ਹੋ ਜਾਂਦੀਆਂ ਰਹੀਆਂ ਲੇਕਿਨ 15 15524 ਤੱਕ ਈ ਆਨਰੇਬਲ ਹਾਈ ਕੋਰਟ ਦਾ ਐਫਿਡੇਵਟ ਮੇਰਾ ਨਹੀਂ ਹੈਗਾ ਮੈਂ ਸਪਸ਼ਟ ਕਰ ਦਿਆ ਐਫਿਡੇਵਟ ਮੈਂ ਨਹੀਂ ਤਿਆਰ ਕੀਤਾ ਕਿ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਦਾਗਾ 15 5 24 ਤੱਕ 7067 7067 15 5 24 ਮੈਂ ਪਿਛਲੇ ਸਾਲ ਦੀ ਗੱਲ ਕਰ ਰਿਹਾ 15 5 24 ਤੱਕ ਲਗਭਗ 7067 ਜਿਹੜੀਆਂ ਕੰਪਲੇਂਟ ਉਹ ਪੈਂਡਿੰਗ ਪੰਜਾਬ ਸੀ ਐਮ ਉਹ ਪੈਂਡਿੰਗ ਪੰਜਾਬ ਸੀ ਐਮ ਪਰ ਲੇਕਿਨ 10717 ਦੀ ਮੈਂ ਇੱਕ ਨਿਊਜ਼ ਵੀ ਸਾਂਝੀ ਕਰਨੀ ਚਾਹਨਾਗਾ 10717 ਦੀ ਨਿਊਜ਼ ਆ ਚੰਡੀਗੜ੍ਹ ਪਾਸਕਰ ਵਿਦਨਿਤ ਪਾਸਕਰ ਦੀ ਨਿਊਜ਼ ਆ ਜਿਹਦੇ ਅੰਦਰ ਕਿਹਾ ਗਿਆ ਸਪਸ਼ਟਾ ਕਿ 4000 ਤੋਂ ਉੱਪਰ 4000 ਤੋਂ ਉੱਪਰ ਜਿਹੜੀਆਂ 4700 ਨਿਕਲੀ ਰਿਆ 4700 40 4740 ਕੰਪਲੇਂਟਸ ਜਿਹੜੀਆਂ ਨੇ ਉਹ ਪਿਛਲੇ 6 ਮਹੀਨਿਆਂ ਤੋਂ ਲਾਸਟ 6 ਮੰਥ ਤੋਂ ਯਾਨੀ 4000 ਤੋਂ ਉੱਪਰ ਕੰਪਲੇਂਟ ਚੰਡੀਗੜ੍ਹ ਦੀਆਂ ਕੰਪਲੇਂਟ ਜਿਹਨੂੰ ਸਿਟੀ ਬਿਊਟੀਫੁੱਲ ਕਿਹਾ ਜਾਂਦਾ ਜਿੱਥੇ ਕਿਹਾ ਜਾਂਦਾ ਕ੍ਰਾਈਮ ਰੇਟ ਬਹੁਤ ਘਟਾ ਜਿੱਥੇ ਕਿਹਾ ਜਾਂਦਾ ਪੁਲਿਸ ਤੁਰੰਤ ਕੈਕਸ਼ਨ ਚ ਆਉਂਦੀ ਆ ਜਿੱਥੇ ਕਿਹਾ ਜਾਂਦਾ ਤੁਰੰਤ ਲਾਕਾ ਲੱਗ ਜਾਂਦਾਗਾ ਜਿੱਥੇ ਕਿਹਾ ਜਾਂਦਾ ਤੁਰੰਤ ਦੋਸ਼ੀ ਫੜੇ ਜਾਂਦੇ ਨੇਗੇ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਉਹ ਚੱਲਦੀਆਂ ਨੇਗੀਆਂ ਔਰ ਉਸ ਜਗ੍ਹਾ ਦੇ ਉੱਤੇ 4700 40 4740 ਜਿਹੜੀਆਂ ਕੰਪਲੇਂਟਸ ਸਾਈਬਰ ਕ੍ਰਾਈਮ ਦੀਆਂ ਲੁੱਟਾਂ ਖੋਹਾਂ ਦੀਆਂ ਇੱਕ ਬਜ਼ੁਰਗ ਲੋ ਬਜ਼ੁਰਗ ਪਤੀ ਪਤਨੀ ਨੂੰ ਕਰਨਲ ਨੂੰ ਬਜ਼ੁਰਗ ਕਰਨਲ ਪਤੀ ਪਤਨੀ ਨੂੰ 3.41 ਯਾਨੀ ਕਿ ਸਾਢੇ 4 ਕਰੋੜ ਰੁਪਏ ਦੀ ਥੱਗੀ ਵਜੀ ਕੰਪਲੇਂਟ ਪੈਂਡਿੰਗ ਆ 24 ਕਰੋੜ ਦੀ ਚੀਫ ਅ ਪੂਰਬ ਚੀਫ ਆਰਕੀਟੈਕਚਰ ਜੇਰਾ ਠੱਗੀ-ਬੱਜੀ 2.5 ਕਰੋੜ ਦੀ ਪੈਂਡਿੰਗ ਆ ਯਾਨੀ 2.5 ਕਰੋੜ ਦੀਆਂ 4 ਕਰੋੜ ਦੀਆਂ 5 ਕਰੋੜ ਦੀਆਂ ਠੱਗੀਆਂ ਲੁੱਟਾਂ ਖੋਹਾਂ ਉਹ ਪੈਂਡਿੰਗ ਨੇਗੀਆਂ ਔਰ ਇੱਕ ਪੈਟੀ ਫੈਂਸ ਜਿਹਨੂੰ ਫੈਂਸ ਬਣ ਲਿਆ ਜਾਵੇ ਤੇ ਉਤੇ 24 ਘੰਟਿਆਂ ਚ ਕਾਰਵਾਈ ਹੁੰਦੀ ਆ ਇਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਅੱਜਕੱਲ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ ਅੱਜ ਕਾ ਲੋ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਉਹਦੇ ਨਾਲ ਆਪਣੇ ਪ੍ਰੇਮ ਸੰਬੰਧ ਗੂੜੇ ਕਰਕੇ ਅੱਜ ਕਾ ਲੋ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਖਿਲਾਫ ਝੂਠੇ ਫਰਜ਼ੀ ਮੁਕੱਦਮੇ ਦਰਜ ਕਰਾ ਰਹੀ ਆ ਪਰ ਮੈਂ ਸਪਸ਼ਟ ਕਰਦਾ ਬਿਲਕੁਲ ਡਰਨ ਵਾਲੇ ਨਹੀਂ ਹੈਗੇ ਲੜਾਂਗੇ ਜਦੋਂ ਮਰਜ਼ੀ ਆ ਕੇ ਜਿਸ ਮਰਜ਼ੀ ਸਮੇਂ ਆ ਕੇ ਅਰੈਸਟ ਕਰਨ ਅਸੀਂ ਰੈਡੀ ਆ ਬਿਲਕੁਲ ਜੋ ਕਾਨੂੰਨ ਕਹੂਗਾ ਉਹਦੇ ਤਹਿਤ ਸਜ਼ਾ ਭੁਗਤਾਂਗੇ ਪਰ ਲੇਕਿਨ ਸੱਚ ਬੋਲਣੋਂ ਨਹੀਂ ਡਰਦੇ ਔਰ ਪ੍ਰਤਾਪ ਸਿੰਘ ਬਾਜਬਾਦਿਆਂ ਸ਼ਕਪਾਲ ਸਿੰਘ ਖਹਿਰਾ ਦੀਆਂ ਚਰਚੀ ਚੰਨੀ ਦੀਆਂ ਜਿੱਲੇ ਵੀ ਜਿਹੜੇ ਜਿਹੜੇ ਲੋਕਾਂ ਨੇ ਵਿਕਰਮਜੀਤ ਮਜੀਠੀਆ ਨੂੰ ਨਹੀਂ ਜਿਹੜੇ ਜਿਹੜੇ ਲੋਕਾਂ ਨੇ ਡਰਗ ਮਾਫੀਆ ਨੂੰ ਬਚਾਉਣ ਦੇ ਲਈ ਅੱਗੇ ਆਏ ਨੇ ਜਿਹੜੇ ਜਿਹੜੇ ਬੰਦੇ ਗੈਂਗਸਟਰਵਾਦ ਨੂੰ ਬਚਾਉਣ ਲਈ ਅੱਗੇ ਆਏ ਨੇਗੇ ਉਹਨਾਂ ਸਾਰਿਆਂ ਦਾ ਪਰਦਾ ਫਾਸ਼ ਤੁਹਾਡੇ ਨਾਲ ਹੀ ਕਰਦੇ ਰਹਿਾਂਗੇ ਤੁਸੀਂ ਸਾਡਾ ਸਾਥ ਦਿੰਦੇ ਰਹੋ ਕਿਉਂਕਿ ਤੁਹਾਨੂੰ ਵੀ ਸ਼ਾਇਦ ਡਰਾਉਣਗੇ ਤੁਹਾਡੇ ਚੀਫ ਐਡੀਟਰ ਨੂੰ ਵੀ ਡਰਾਉਣਗੇ ਟਾਡੇ ਵੱਡੇ ਵੱਡੇ ਲੋਕਾਂ ਨੂੰ ਡਰਾਉਣਗੇ ਤੁਹਾਡੇ ਮਾਲਕਾਂ ਨੂੰ ਡਰਾਉਣਗੇ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਨਾਮਾਂ ਦਾ ਬੋਲਣਾ ਬੰਦ ਕਰੋ ਪਰ ਲੇਕਿਨ ਪੰਜਾਬ ਤੇ ਪੰਜਾਬੀ ਕਦੇ ਡਰਨ ਵਾਲੇ ਨਹੀਂ ਹੈਗੇ ਮੈਂ ਬਾਰ-ਬਾਰ ਸਪਸ਼ਟ ਕਰਦਾ ਕਿ ਦੇਸ਼ ਜਾਣਦਾਗਾ ਕਿ ਲਾਰੈਂਸ ਬਸ਼ਨੋਈ ਗੁਜਰਾਤ ਦੇ ਵਿੱਚ ਬੰਦਾ ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਗੁਜਰਾਤ ਤੋਂ ਆਉਂਦੇ ਨੇਗੇ ਦੇਸ਼ ਦੇ ਆਨਰੇਬਲ ਹੋਮ ਮਿਨਿਸਟਰ ਸਾਹਿਬ ਗੁਜਰਾਤ ਤੋਂ ਆਉਂਦੇ ਨੇਗੇ ਪਰ ਲੇਕਿਨ ਸਾਰਿਆਂ ਹੀ ਜਿੰਨੀਆਂ ਵੀ ਕਾਲਸ ਨੇ ਗੀਆਂ ਵਪਾਰੀਆਂ ਨੂੰ ਡਰਾਉਣ ਦੀਆਂ ਚਾਹੇ ਉਹ ਪੰਜਾਬ ਆ ਚਾਹੇ ਉਹ ਹਿਮਾਚਲ ਪ੍ਰਦੇਸ਼ ਆ ਚਾਹੇ ਉਹ ਬੈਸਟ ਬੰਗਾਲ ਆ ਚਾਹੇ ਉਹ ਤਾਮਿਲਨਾਡੂ ਆ ਚਾਹੇ ਉਹ ਚਾਰਖੰਡਾ ਜਿੱਥਾ ਜਿੱਥੇ اپੋਜੀਸ਼ਨ ਦੀਆਂ ਸਰਕਾਰਾਂ ਨੇ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਵਿਰੋਧੀ ਸਰਕਾਰਾਂ ਨੇ ਉਥੇ ਉਥੇ ਕਾਲਜ਼ ਆਉਂਦੀਆਂ ਨੇਗੀਆਂ ਔਰ ਇਹਦਾ ਮਤਲਬ ਕਿ ਜੇਲ੍ਹ ਦੇ ਅੰਦਰ ਬੈਠ ਕੇ ਇੱਕ ਬਹੁਤ ਵੱਡਾ ਯਾਨੀ ਇਨਫਰਾਸਟ੍ਰਕਚਰ ਮਹੱਈਆ ਕਰਵਾਇਆ ਗਿਆਗਾ ਜਿੱਥੋਂ ਕਿ ਮਲਟੀਪਲ ਕਾਲਜ਼ ਹੋ ਸਕਣ ਜਿਹੜਾ ਕਿ ਇੱਕ ਫੌਂਟ ਤਾਂ ਹੋ ਨਹੀਂ ਸਕਦੀ ਇੰਨੇ ਕਾਲਸ ਕਿ ਮਲਟੀਪਲ ਕਾਲਸ ਹੋ ਸਕਣ ਇਹਦਾ ਮਤਲਬ ਕੀ ਆ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਇੱਕ ਬਹੁਤ ਵੱਡਾ ਰੈਕਟ ਜਿਹੜਾ ਦੇਸ਼ ਦੇ ਵਪਾਰੀਆਂ ਨੂੰ ਡਰਾਉਣ ਦੇ ਲਈ ਚਲਾ ਰਹੀ ਹੈ